Hello YouTube family, welcome to my channel. ਉਮੀਦ ਕਰਦੀ ਹਾਂ ਤੁਸੀਂ ਵਧੀਆ ਹੋਵੋਗੇ। ਸੋ ਗਾਇਜ਼, ਮਾਰਨਿੰਗ ਦਾ ਟਾਈਮ ਸੀ 5:30 ਵਜੇ ਦਾ। ਮੈਂ ਉੱਠੀ, ਜਲਦੀ ਜਲਦੀ ਕੀਤੀ ਸਬਜ਼ੀ ਕੱਟ ਤੇ ਆਪਾਂ ਬਣਾਉਣੀ ਸੀ ਆਲੂ ਮੇਥੀ ਦੀ ਸਬਜ਼ੀ। ਤਾਂ ਮੈਂ ਮਾਰਨਿੰਗ ਦੇਖ ਸਕਦੇ ਹੋ ਹਾਲੇ ਮੂੰਹ ਵੀ ਨਹੀਂ ਧੋਤਾ ਗਾ। ਤਾਂ ਮੈਨੂੰ ਐਦਾਂ ਸੀ ਜਲਦੀ ਜਲਦੀ ਫਟਾਫਟ ਕੰਮ ਕਰ ਲਾਂ, ਕਿਉਂਕਿ ਫਿਰ ਜੋਬ 'ਤੇ ਜਾਣਾ ਸੀ ਮੈਂ ਅਤੇ ਮੇਰੇ ਹੱਬੀ ਨੇ, ਹੈ ਨਾ। ਇਸ ਕਰਕੇ ਮੈਂ ਆਪਣਾ ਸੁਬਾਹ ਦਾ ਨਾਸ਼ਤਾ ਬਣਾ ਰਹੀ ਸੀ, ਨਾਲ ਲੰਚ ਵੀ ਤਿਆਰ ਕਰ ਰਹੀ ਸੀ। ਖਾਣਾ ਯਾਨੀ ਕਿ ਦੋ ਪਰਾਂਠੇ ਚਾਹ ਦੇ ਨਾਲ ਬਣਾਏ, ਬਾਕੀ ਰੋਟੀ ਇਹਨਾਂ ਲਈ ਬਣਾਈ ਮੈਂ, ਹੈ ਨਾ। ਤਾਂ ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਤਾਂ ਮੇਥਰੇ ਪਏ ਹੋਏ ਸੀ, ਜਿੱਦਾਂ ਕਿ ਕੱਲ੍ਹ ਹੀ ਸਬਜ਼ੀ ਬਣਾਈ ਸੀ ਪਰਸੋਂ, ਤਾਂ ਕੁਛ ਪਏ ਹੋਏ ਸੀ। ਮੈਂ ਸੋਚਿਆ ਇਹ ਵੀ ਬਣਾ ਹੀ ਲਵਾਂ ਪਏ ਪਏ। ਮੈਨੂੰ ਇੱਦਾਂ ਸੀ ਮੈਂ ਮਿੱਸੀਆਂ ਰੋਟੀਆਂ ਬਣਾਉਣੀਆਂ ਸੀ ਮੇਥੇ ਵਾਲੀਆਂ, ਹੈ ਨਾ, ਤਾਂ ਫਿਰ ਉਹ ਮੈਂ ਬਣਾ ਨਹੀਂ ਸਕੀ ਗੀ। ਤਾਂ ਫਿਰ ਮੈਂ ਸੋਚਿਆ ਸਬਜ਼ੀ ਬਣਾ ਲੈਂਦੀ ਹਾਂ, ਹੈ ਨਾ। ਬਟ ਸਬਜ਼ੀ ਥੋੜ੍ਹੀ ਜਿਹੀ ਜਿੱਦਾਂ ਟਿਫਨ ਵਿੱਚ ਇਹਨਾਂ ਲਈ ਪੈਕ ਕੀਤੀ ਅਤੇ ਬਚ ਵੀ ਗਈ ਸੀਗੀ, ਹੈ ਨਾ। ਤੁਸੀਂ ਦੇਖ ਸਕਦੇ ਹੋ ਮੈਂ ਜਲਦੀ ਜਲਦੀ ਸਬਜ਼ੀ ਬਣਾ ਰਹੀ ਸੀ ਅਤੇ ਬਹੁਤ ਹੀ ਜਲਦੀ ਮੈਂ ਆਪਣਾ ਕੰਮ ਕਰਕੇ ਫ੍ਰੀ ਹੋ ਗਈ ਸੀ ਸਹੀ ਟਾਈਮ 'ਤੇ ਅੱਜ, ਹੈ ਨਾ। ਤਾਂ ਰੂਟੀਨ ਵਾਈਜ਼ ਮੈਨੂੰ ਇੱਦਾਂ ਹੈ ਕਿ ਮੈਂ ਹੁਣ ਇਹੀ ਪੱਕਾ ਟਾਈਮ ਰੱਖਣਾ ਆਪਣਾ। ਬਾਕੀ ਖਾਣੇ ਵਿੱਚ ਕੋਈ ਇਹ ਨਹੀਂ ਹੈਗਾ ਵੀ ਇੱਕ ਹੀ ਚੀਜ਼ ਬਣਨੀ ਆ, ਅਲੱਗ ਤੋਂ ਅਲੱਗ ਚੀਜ਼ਾਂ ਬਣਾਉਂਦੇ ਰਵਾਂਗੇ। ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਰਹੂੰਗੀ। ਇਹਦੇ ਨਾਲ ਮੈਂ ਵੀ ਜਿਵੇਂ ਕਿ ਕਹਿੰਦੇ ਆ, ਹੈ ਨਾ, ਜੋ ਕੁਛ ਨਹੀਂ ਬਣਾਇਆ ਉਹ ਬਣਾ ਸਕੂੰਗੀ, ਹੈ ਨਾ। ਬਾਕੀ ਬਹੁਤ ਇੱਦਾਂ ਦੀਆਂ ਚੀਜ਼ਾਂ ਜੋ ਮੈਨੂੰ ਹਾਲੇ ਨਹੀਂ ਬਣਾਉਣੀਆਂ ਆਉਂਦੀਆਂ, ਜਿੱਦਾਂ ਕਿ ਕੜ੍ਹੀ, ਹੈ ਨਾ, ਦਾਲ ਲਾ ਲਓ, ਚਾਹੇ ਆਪਣਾ ਚਨਿਆਂ ਦੀ ਸਬਜ਼ੀ, ਯਾਨੀ ਕਿ ਬਹੁਤ ਇੱਦਾਂ ਦੀਆਂ ਚੀਜ਼ਾਂ ਜੋ ਮੈਨੂੰ ਹਾਲੇ ਤੱਕ ਨਹੀਂ ਬਣਾਉਣੀਆਂ ਆਉਂਦੀਆਂ ਅਤੇ ਪਰ ਮੈਂ ਜ਼ਰੂਰ ਟਰਾਈ ਕਰੂੰਗੀ, ਹੈ ਨਾ। ਆਪਣੀ ਫਸਟ ਰੈਸਪੀ ਹੀ ਤੁਹਾਡੇ ਨਾਲ ਸ਼ੇਅਰ ਕਰੂੰਗੀ, ਚਾਹੇ ਉਹ ਜਿੱਦਾਂ ਦਾ ਮਰਜ਼ੀ ਬਣੇ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਧਰ ਰਾਤ ਦਾ ਆਟਾ ਪਿਆ ਹੋਇਆ ਸੀਗਾ, ਕਾਫੀ ਸੀ, ਤਾਂ ਆਪਣਾ ਇਹਦੇ ਨਾਲ ਨਾਸ਼ਤਾ ਵੀ ਬਣ ਜਾਏਗਾ ਅਤੇ ਲੰਚ ਆਪਣਾ ਖਾਣਾ ਦੁਪਹਿਰ ਦਾ ਵੀ ਬਣ ਜਾਏਗਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਇੱਕ ਮੈਂ ਮੂਲੀ ਲਈ ਮੂਲੀ ਵਾਲੇ ਪਰਾਂਠੇ ਦੋ ਬਣਾਉਣੇ ਸੀਗੇ। ਦੇਖ ਸਕਦੇ ਹੋ ਸਬਜ਼ੀ ਧਰੀ, ਮੂਲੀ ਨੂੰ ਬਿਲੀਕਸ਼ ਕੀਤਾ, ਨਾਲ ਹੀ ਮੈਂ ਚਾਹ ਬਣਾ ਰਹੀ ਸੀ। ਤੁਸੀਂ ਦੇਖ ਸਕਦੇ ਹੋ ਚਾਹ ਦੇ ਵਿੱਚ ਮੈਨੂੰ ਇਲਾਇਚੀ ਪਾਉਣਾ ਬਹੁਤ ਜ਼ਿਆਦਾ ਪਸੰਦ ਹੈ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੂਲੀ ਨੂੰ ਵੀ ਮੈਂ ਅੱਛੀ ਤਰ੍ਹਾਂ ਵਾਸ਼ ਕਰਕੇ ਉਸਨੂੰ ਬਿਲਕਸ਼ ਕਰਕੇ ਉਸ ਦੇ ਵਿੱਚ ਥੋੜ੍ਹਾ ਜਿਹਾ ਮੇਥੀ ਨੂੰ ਤਿੰਨ ਚਾਰ ਪੱਤੀਆਂ ਪਾਈਆਂ ਤਾਂ ਕਿ ਵਧੀਆ ਲੱਗੇ, ਕਿਉਂਕਿ ਧਨੀਆ ਹੈ ਨਹੀਂ ਸੀ। ਧਨੀਆ ਦੀ ਜਗ੍ਹਾ 'ਤੇ ਮੈਂ ਮੇਥੀ ਦੇ ਇੱਕ ਦੋ ਪੱਤੇ ਪਾਏ, ਹੈ ਨਾ। ਤਾਂ ਟਾਈਮ ਇੰਨਾ ਹੈ ਨਹੀਂ ਸੀ, ਆਟੇ ਵਿੱਚ ਪਹਿਲਾਂ ਮੈਂ ਮੇਥੀ ਨੂੰ ਮਿਕਸ ਕਰਾਂ, ਲੂਣ ਮਿਰਚ, ਉਹ ਮੈਨੂੰ ਬੜਾ ਔਖਾ ਲੱਗਦਾ ਸੀ। ਇਸ ਕਰਕੇ ਮੈਂ ਅਲੱਗ ਤੋਂ ਅਲੱਗ ਆਪਣਾ ਬਣਾਇਆ। ਸੋ ਗਾਇਸ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਨਾਲ ਹੀ ਮੇਰੀ ਸਬਜ਼ੀ ਬਣ ਰਹੀ ਸੀ, ਨਾਲ ਹੀ ਚਾਹ ਬਣ ਰਹੀ ਸੀ, ਆਲੂ ਪਰਾਂਠੇ ਬਣ ਰਹੇ ਸੀ ਅਤੇ ਮਤਲਬ ਕਿ ਚਾਰ ਪੰਜ ਚੀਜ਼ਾਂ ਮੈਂ ਇਕੱਠੀਆਂ ਹੀ ਬਣਾ ਰਹੀ ਹਾਂ, ਹੈ ਨਾ। ਤਾਂ ਉਸ ਤੋਂ ਬਾਅਦ ਗਾਇਜ਼, ਹਾਂਜੀ ਗਾਇਜ਼, ਮੂਲੀ ਵਾਲੇ ਪਰਾਂਠੇ ਵਿੱਚ ਵੀ ਮੈਂ ਆਪਣਾ ਇਹ ਕੱਲ੍ਹ ਵੀ ਮਤਲਬ ਕਿ ਪਰਾਂਠੇ ਬਣਾਏ ਸੀਗੇ ਨਾਲ ਚਾਹ ਦੇ, ਹੈ ਨਾ। ਤਾਂ ਉਹ ਥੋੜ੍ਹਾ ਜਿਹਾ ਮਤਲਬ ਕਿ ਲਾਈਟ ਜਿਹਾ ਸੀਗਾ, ਮਤਲਬ ਸਵਾਦ ਜਿਹਾ ਨਹੀਂ ਆ ਰਿਹਾ ਸੀ। ਅੱਜ ਮੈਂ ਸੋਚਿਆ ਥੋੜ੍ਹੀਆਂ ਜਿਹੀਆਂ ਮਿਰਚਾਂ ਜ਼ਿਆਦੀਆਂ ਪਾਵਾਂ, ਦੇਖ ਸਕਦੇ ਹੋ, ਮੂਲੀ ਵਾਲੇ ਪਰਾਂਠੇ ਬਣਾ ਲਏ ਸੀ, ਚਾਰ ਪਰਾਂਠੇ ਬਣਾਏ ਸੀ। ਉਸ ਤੋਂ ਬਾਅਦ ਰੋਟੀਆਂ ਬਣਾਈਆਂ। ਉਸ ਤੋਂ ਬਾਅਦ ਗਾਇਜ਼ ਚਾਹ ਵੀ ਬਣ ਗਈ ਸੀ ਆਪਣੀ ਅਤੇ ਨਾਲ ਹੀ ਸਬਜ਼ੀ ਬਣ ਗਈ ਸੀ। ਫਟਾਫਟ ਮੈਂ ਕੰਮ ਕਰ ਰਹੀ ਸੀ ਕਿਉਂਕਿ ਮੈਂ ਫਰੈਸ਼ ਹੋਣਾ ਸੀ, ਨਹਾਉਣਾ ਸੀ ਹਾਲੇ, ਪਾਣੀ ਵਗੈਰਾ ਗਰਮ ਕਰਨਾ ਸੀਗਾ। ਅਤੇ ਬਾਕੀ ਰੂਮ ਮੇਰੇ 'ਚ ਬਹੁਤ ਜ਼ਿਆਦਾ ਖਿਲਾਰਾ ਪਿਆ ਹੋਇਆ, ਕੱਪੜੇ ਬਹੁਤ ਜ਼ਿਆਦਾ ਵਾਸ਼ ਕਰਨ ਵਾਲੇ ਆ। ਬਾਕੀ ਸੰਡੇ ਛੁੱਟੀ ਹੋਏਗੀ, ਸੰਡੇ ਹੀ ਮੈਂ ਆਪਣਾ ਸਾਰਾ ਕੱਪੜੇ ਵਗੈਰਾ ਵਾਸ਼ ਕਰੂੰਗੀ, ਬੈੱਡ ਸ਼ੀਟਸ ਵਗੈਰਾ ਕਾਫੀ ਹੈ ਨਾ, ਉਹ ਸਭ ਕੁਛ ਸੰਡੇ ਹੀ ਕੰਮ ਮੈਂ ਆਪਣਾ ਕਰੂੰਗੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ, ਉਸ ਤੋਂ ਬਾਅਦ ਗਾਇਜ਼ ਤੁਸੀਂ ਦੇਖ ਸਕਦੇ ਹੋ, ਮੈਂ ਆਪਣੇ ਰੂਮ 'ਚ ਝਾੜੂ ਲਗਾਇਆ ਕਿਉਂਕਿ ਮੈਨੂੰ ਇੱਦਾਂ ਸੀ ਰਾਤ ਨੂੰ ਕਾਫੀ ਲੇਟ ਆਉਣਾ, 10:30 ਵਜੇ ਦਾ ਟਾਈਮ, 11 ਵਜੇ ਦਾ ਟਾਈਮ, 9 ਵਜੇ ਦਾ ਟਾਈਮ ਵੀ ਹੋ ਸਕਦਾ। ਤਾਂ ਹਾਂਜੀ ਗਾਇਜ਼, ਦੇਖ ਸਕਦੇ ਹੋ, ਰਾਤ ਨੂੰ ਮੈਂ ਘੱਟੋ ਘੱਟ 9 ਵਜੇ ਦੇ ਤਕਰੀਬਨ ਆਈ ਸੀ ਘਰ। ਘਰ ਆਉਣ ਸਾਰ ਤਾਂ ਚੀਨੀ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਚੀਨੀ ਰੱਖੀ ਕਿਉਂਕਿ ਹੈ ਨਹੀਂ ਸੀ ਚੀਨੀ, ਥੋੜ੍ਹੀ ਸੀਗੀ। ਤਾਂ ਬਾਕੀ ਚਾਹ ਦਾ ਸਮਾਨ ਜਿਵੇਂ ਇਲਾਇਚੀ, ਲੌਂਗ, ਉਹ ਵੀ ਕਾਫੀ ਮਤਲਬ ਲੈ ਆਂਦਾ ਸੀਗਾ ਬਾਅਦ 'ਚ ਸਮਾਨ। ਸੋ ਗਾਇਸ, ਨਾਈਟ ਦਾ ਟਾਈਮ ਸੀ, ਮੈਂ ਘਰ ਵਾਪਸ ਆ ਗਈ ਸੀ। ਘਰ ਆਉਣ ਸਾਰ ਹੀ ਜੋਬ ਤੋਂ ਮੈਂ ਆਪਣਾ ਗੈਸ ਔਨ ਕੀਤਾ ਕਿਉਂਕਿ ਬਹੁਤ ਤੇਜ਼ ਭੁੱਖ ਲੱਗੀ ਹੋਈ ਸੀ ਰੋਟੀ ਦੀ, ਹੈ ਨਾ। ਤਾਂ ਆਟਾ ਤਾਂ ਮੇਰਾ ਰਾਤ ਦਾ ਹੀ ਪਿਆ ਹੋਇਆ ਸੀ, ਤਾਂ ਆਟੇ ਨਾਲ ਮੈਂ ਸੁਬਾਹ ਦਾ ਨਾਸ਼ਤਾ ਵੀ ਬਣਾ ਲਿਆ, ਦੁਪਹਿਰ ਦਾ ਲੰਚ ਵੀ ਬਣਾ ਲਿਆ ਅਤੇ ਆਪਣਾ ਹੁਣ ਆਣ ਕੇ ਵੀ ਰੋਟੀ ਬਣਾ ਰਹੀ ਹਾਂ, ਹੈ ਨਾ। ਅਤੇ ਕੱਲ੍ਹ ਮੈਂ ਸੋਚਿਆ ਕਿ ਰੋਟੀ ਨਹੀਂ ਬਣਾਉਂਗੀ, ਕੱਲ੍ਹ ਮੈਂ ਰਾਈਸ ਬਣਾ ਕੇ ਆਪਣਾ ਹਰਮਨ ਲਈ ਅਤੇ ਮੇਰੇ ਲਈ ਅਸੀਂ ਮਤਲਬ ਕਿ ਰਾਈਸ ਹੀ ਲੈ ਜਾਵਾਂਗੇ, ਖਾ ਲਾਂਗੇ ਨਾਸ਼ਤੇ ਵਿੱਚ। ਤਾਂ ਆਟਾ ਪਿਆ ਹੋਇਆ ਸੀ, ਜਲਦੀ ਜਲਦੀ ਫਟਾਫਟ ਮੈਂ ਚਾਰ ਪਰਾਂਠੇ ਬਣਾਏ। ਚਾਰ ਪਰਾਂਠੇ ਮੈਂ ਬਣਾਉਣ ਤੋਂ ਬਾਅਦ ਮੇਥੀ ਵਾਲੇ ਪਰਾਂਠੇ ਬਣਾਏ ਸੀ। ਮੇਥੀ ਵਾਲੀ ਜਿਹੜੀ ਸਬਜ਼ੀ ਪਈ ਹੋਈ ਸੀ ਨਾ, ਮੋਰਨਿੰਗ ਬਣਾਈ ਸੀਗੀ, ਉਹੀ ਹੀ ਮੈਂ ਸਬਜ਼ੀ ਨੂੰ ਪਰਾਂਠੇ ਦੇ ਵਿੱਚ ਲਾ ਦਿੱਤਾ, ਯਾਨੀ ਕਿ ਚਾਰ ਪਰਾਂਠੇ ਮੇਥੀ ਵਾਲੇ ਬਣਾ ਲਏ ਅਤੇ ਨਾਲ ਹੀ ਮੈਂ ਚਾਹ ਬਣਾ ਲਈ ਅਤੇ ਨਾਲ ਹੀ ਮੈਂ ਮੈਗੀ ਬਣਾ ਲਈ। ਯਾਨੀ ਕਿ ਅੱਜ ਦੀ ਮੇਰੀ ਵੀਡੀਓ, ਅੱਜ ਦਾ ਮੇਰਾ ਵਲੋਗ ਹੈਗਾ ਸੀ ਮੋਰਨਿੰਗ ਦਾ ਕੰਮ ਅਤੇ ਔਨ ਸਰ ਦਾ ਕੰਮ। ਬਾਕੀ ਸੰਡੇ ਜਿੱਦਾਂ ਕਿ ਮੇਰੀ ਛੁੱਟੀ ਹੋਏਗੀ, ਸਾਰਾ ਕੰਮ ਜ਼ਿਆਦਾਤਰ ਤਾਂ ਸੰਡੇ ਹੋਏਗਾ। ਬਾਕੀ ਮੇਰੀ ਰਸੋਈ ਦੀ ਸਫਾਈ ਕਰਨ ਵਾਲੀ ਹੈਗੀ ਹੈ ਸਾਰੀ, ਬਾਕੀ ਸਮਾਨ ਸੈੱਟ ਕਰਨ ਵਾਲਾ ਹੈਗਾ ਕਾਫੀ, ਹੈ ਨਾ। ਇੱਕ ਮੈਂ ਸ਼ੋਪਿੰਗ ਕਰਨੀ ਹੈ। ਸੋ ਗਾਈਜ਼, ਮੈਂ ਸਭ ਨੂੰ ਦੱਸਣਾ ਚਾਹੁੰਦੀ ਹਾਂ, ਮੈਂ ਆਪਣਾ ਇੱਕ ਬਹੁਤ ਹੀ ਵਧੀਆ ਚੂੜਾ, ਹੈ ਨਾ, ਇੱਕ ਮੈਨੂੰ ਨਾ ਮੈਸੇਜ ਆ ਰਹੇ ਸੀ ਬਹੁਤ ਜ਼ਿਆਦਾ, ਤੁਸੀਂ ਚੂੜਾ ਕਿਉਂ ਉਤਾਰਿਆ, ਹੈ ਨਾ। ਚੂੜਾ ਉਤਾਰਨ ਦਾ ਮੇਰਾ ਇਹੀ, ਮੈਨੂੰ ਕੋਈ ਇਹ ਨਹੀਂ ਹੈਗਾ ਗਾ ਵੀ ਮੈਂ ਹੈ ਨਾ ਜਾਣ ਬੁੱਝ ਕੇ ਚਾਹੇ ਇੱਦਾਂ ਉੱਦਾਂ। ਦੇਖੋ, ਮੇਰੇ ਸੰਦੂਰ ਹਮੇਸ਼ਾ ਲੱਗਾ ਹੁੰਦਾ। ਬਾਕੀ ਜੇ ਮੈਂ ਚੂੜੇ ਦੀ ਗੱਲ ਕਰਾਂ ਨਾ, ਮੇਰੇ ਹੱਥ 'ਤੇ ਖਾਰਿਸ਼ ਬਹੁਤ ਜ਼ਿਆਦਾ ਹੋ ਰਹੀ ਸੀਗੀ, ਹੈ ਨਾ, ਤਾਂ ਇਸ ਕਰਕੇ ਮੈਨੂੰ ਉਤਾਰਨਾ ਪਿਆ। ਬਾਕੀ ਮੈਂ ਟਿਊਬ ਵਗੈਰਾ, ਆਪਣਾ ਪਾਊਡਰ ਵਗੈਰਾ ਲਾਉਂਦੀ ਹਾਂ ਤਾਂ ਕਿ ਮੇਰੇ ਰਿਐਕਸ਼ਨ ਨਾ ਹੋਵੇ। ਬਾਕੀ ਹੁਣ ਚੂੜਾ ਮੈਂ ਆਪਣਾ ਨਵਾਂ ਲਾਉਂਗੀ, ਨੈਕਸਟ ਵਲੋਗ ਦੇ ਵਿੱਚ ਜ਼ਰੂਰ ਸ਼ੇਅਰ ਕਰੂੰਗੀ, ਹੈ ਨਾ। ਜਿੱਦਾਂ ਕਿ ਮੈਂ ਚੇਂਜ ਕਰਦੀ ਰਹਿੰਦੀ ਹਾਂ, ਘੱਟੋ ਘੱਟ ਵਿਆਹ ਤੋਂ ਬਾਅਦ ਮੈਂ ਚਾਰ ਤੋਂ ਪੰਜ ਚੂੜੇ ਚੇਂਜ ਕੀਤੇ, ਹਜੇ ਵੀ ਹੈਗੇ ਨੇ ਮੇਰੇ ਕੋਲ, ਹੈ ਨਾ। ਤਾਂ ਮੈਨੂੰ ਬਹੁਤ ਜ਼ਿਆਦਾ ਪਸੰਦ ਹੈ। ਹੁਣ ਮੈਨੂੰ ਇੱਦਾਂ ਕਿ ਮੈਂ ਨਵਾਂ ਲਵਾਂ ਚੂੜਾ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਚਲੋ ਚੂੜਾ ਵੂੜਾ ਛੱਡੋ ਯਾਰ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ, ਮੈਂ ਮੇਥੀ ਵਾਲੇ ਪਰਾਂਠੇ ਬਣਾ ਰਹੀ ਹਾਂ। ਬਾਕੀ ਨੈਕਸਟ ਵਲੋਗ ਦੇਖਣ ਦੇ ਲਈ ਜ਼ਰੂਰ ਚੈਨਲ ਸਬਸਕ੍ਰਾਈਬ ਕਰਿਓ ਤਾਂ ਕਿ ਮੈਂ ਆਪਣਾ ਚੂੜਾ ਸ਼ੇਅਰ ਕਰ ਸਕਾਂ। ਬਾਕੀ ਹੁਣ ਜਿੱਦਣ ਛੁੱਟੀ ਮਿਲੇਗੀ ਸੰਡੇ ਨੂੰ, ਜਿੱਦਾਂ ਤੁਹਾਨੂੰ ਪਤਾ ਹੈ ਕਿ ਛੁੱਟੀ ਹੋਇਆ ਕਰੇਗੀ ਮੈਨੂੰ, ਸੰਡੇ ਹੀ ਸ਼ੋਪਿੰਗ ਵਗੈਰਾ ਚਾਹੇ ਆਪਣਾ ਜਿਹੜਾ ਘਰ ਦਾ ਸਮਾਨ ਲੈਣਾ, ਮੈਂ ਜਾ ਸਕਦੀ ਹਾਂ ਮਾਰਕੀਟ ਵਗੈਰਾ 'ਚ ਲੈਣ, ਹੈ ਨਾ।
ਸੋ ਗਾਇਸ, ਬਹੁਤ ਸਾਰੇ ਮੈਨੂੰ ਇਹ ਵੀ ਮੈਸੇਜ ਆਉਂਦੇ ਕਿ ਤੁਸੀਂ ਆਪਣਾ ਬੋਲ ਕੇ ਬਣਾਇਆ ਕਰੋ ਹੈ ਨਾ ਵਲੋਗ। ਤਾਂ ਦੇਖੋ, ਬੋਲ ਕੇ ਮੈਂ ਬਣਾ ਨਹੀਂ ਸਕਦੀ ਕਿਉਂਕਿ ਮੇਰਾ ਮਾਰਕੀਟ ਦਾ ਕੰਮ ਹੈ, ਮੈਂ ਜੋਬ ਵਗੈਰਾ ਜਾਣਾ ਚਾਹੇ ਆਉਣਾ ਹੈ ਨਾ, ਇੱਥੇ ਸ਼ੋਰ ਹੈ ਜਿੱਥੇ ਮੈਂ ਰਹਿ ਰਹੀ ਹਾਂ, ਤਾਂ ਜਿਹਦੇ ਕਰਕੇ ਦੇਖ ਸਕਦੇ ਗਾਇਜ਼, ਖਾਣਾ ਵਾਣਾ ਮੈਂ ਬਣਾ ਲਿਆ ਸੀਗਾ। ਉਸ ਤੋਂ ਬਾਅਦ ਮੈਂ ਆਪਣਾ ਚੇਂਜ ਕਰਨੇ ਸੀ ਕੱਪੜੇ, ਚੇਂਜ ਕਰਨੇ ਸੀ, ਮੂੰਹ ਹੱਥ ਧੋਣਾ ਸੀ। ਮੂੰਹ ਮੈਂ ਧੋਤਾ ਨਹੀਂ, ਕੱਪੜੇ ਮੈਂ ਚੇਂਜ ਕਰ ਲਏ। ਮੂੰਹ ਤਾਂ ਮੈਂ ਸੁਬਾਹ ਦਾ ਹੀ ਨਹੀਂ ਧੋਤਾ ਗਾਇਜ਼। ਸੁਬਾਹ ਹਾਂਜੀ ਫਰੈਸ਼ ਹੋਈ ਸੀ, ਨਹਾਈ ਸੀ, ਉਸ ਤੋਂ ਬਾਅਦ ਆਣ ਕੇ ਮੂੰਹ ਨਹੀਂ ਧੋਤਾ। ਦੇਖ ਸਕਦੇ ਹੋ, ਆਣ ਕੇ ਰੋਟੀ ਬਣਾ ਲਈ ਸੀ। ਰੋਟੀ ਬਣਾਉਣ ਤੋਂ ਬਾਅਦ ਫਿਰ ਰਾਤ ਦੇ ਟਾਈਮ ਹੱਬੀ ਕਹਿੰਦੇ ਚਾਹ ਪੀਣੀ ਹੈ, ਤਾਂ ਮੈਂ ਰਾਤ ਨੂੰ ਚਾਹ ਬਣਾਈ। ਫਿਰ ਚਾਹ ਦੇ ਨਾਲ ਫਿਰ ਮੇਰਾ ਮਨ ਮੈਗੀ ਨੂੰ ਕੀਤਾ, ਤਾਂ ਮੈਂ ਇੱਕ ਪੈਕਟ, ਜ਼ਿਆਦਾ ਨਹੀਂ, ਇੱਕ ਪੈਕਟ ਮੈਗੀ ਬਣਾਇਆ। ਇੱਦਾਂ ਹੀ ਹੈ, ਯਾਨੀ ਕਿ ਸੁਬਾਹ ਵੀ ਅਤੇ ਰਾਤ ਨੂੰ ਵੀ ਜਦੋਂ ਕੁਛ ਖਾਣਾ ਅਸੀਂ ਦੋ ਤੋਂ ਤਿੰਨ ਚੀਜ਼ਾਂ ਬਣਾ ਹੀ ਲੈਣੀਆਂ ਨਾਲ। ਦੇਖ ਸਕਦੇ ਹੋ ਤੁਸੀਂ ਗਾਇਜ਼। ਉਸ ਤੋਂ ਬਾਅਦ ਮੈਂ ਨਾਲ ਹੀ ਧਰੀ ਚਾਹ, ਨਾਲ ਹੀ ਬਣਾਈ ਮੈਗੀ। ਅਤੇ ਬਾਕੀ ਸੁਬਾਹ ਫਿਰ ਜਲਦੀ ਉੱਠਣਾ ਹੈ, ਸੁਬਾਹ ਬਣਾਵਾਂਗੇ ਰਾਈਸ ਤੜਕੇ ਤੁੜਕੇ ਲਾ ਕੇ। ਅਤੇ ਸੁਬਾਹ ਨਹੀਂ ਆਟਾ ਊਟਾ ਗੁੰਨਣਾ, ਸੁਬਾਹ ਰੋਟੀ ਨਹੀਂ ਬਣਾਉਣੀ, ਸੁਬਾਹ ਸਿਰਫ ਚੌਲ ਹੀ ਬਣਨਗੇ, ਚਾਹ ਦੇ ਨਾਲ ਖਾਵਾਂਗੇ, ਨਾਲ ਟਿਫਨ 'ਚ ਵੀ ਚੌਲ ਹੀ ਪੈਕ ਕਰਾਂਗੇ। ਬਾਕੀ ਮੈਂ ਮੋਰਨਿੰਗ ਦਾ ਸਾਰਾ ਤੁਹਾਡੇ ਨਾਲ ਵਲੋਗ ਸ਼ੇਅਰ ਕਰੂੰਗੀ, ਕੰਟੀਨਿਊ ਆਪਣਾ ਵਲੋਗ ਰਹੇਗਾ। ਬਾਕੀ ਨੈਕਸਟ ਪਾਰਟ ਤੁਹਾਨੂੰ ਨੈਕਸਟ ਅਗਲੇ ਦਿਨ ਹੀ ਮਿਲੇਗਾ ਦੇਖਣ ਨੂੰ। ਸੋ ਗਾਇਜ਼, ਮਿਲਦੇ ਹਾਂ ਜੀ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ। ਬਾਕੀ ਜਾਣਾ ਨਹੀਂ ਹੱਲੇ, ਵੇਟ ਕਰੋ। ਇੱਥੇ ਤੁਸੀਂ ਦੇਖ ਸਕਦੇ ਹੋ। ਬਾਕੀ ਜੇ ਮੈਂ ਦੁੱਧ ਦੀ ਗੱਲ ਕਰਾਂ ਨਾ, ਇੱਥੋਂ ਦਾ ਦੁੱਧ ਮੈਨੂੰ ਥੋੜ੍ਹਾ ਜਿਹਾ ਵਧੀਆ ਨਹੀਂ ਲੱਗਦਾ, ਕਿਉਂਕਿ ਮਾਰਕੀਟ ਦਾ ਦੁੱਧ ਕਿੱਦਾਂ ਹੁੰਦਾ ਤੁਹਾਨੂੰ ਪਤਾ ਹੀ ਹੁੰਦਾ। ਪਿੰਡਾਂ ਵਾਲੇ ਦੁੱਧ ਵਰਗੀ ਦੀ ਵੈਸੇ ਰੀਸ ਨਹੀਂ ਹੈਗੀ, ਜਿਹੜਾ ਘਰ ਵਾਲਾ ਦੁੱਧ ਹੁੰਦਾ ਨਾ। ਇਹਦੇ ਵਿੱਚ ਦੋ ਪਾਊਚ ਹੈਗੇ ਆ, ਇੱਕ ਅਸੀਂ ਹੁਣ ਬਣਾਵਾਂਗੇ, ਇੱਕ ਮੈਂ ਸੁਬਾਹ ਚਾਹ ਬਣਾਉਂਗੀ, ਕਿਉਂਕਿ ਸੁਬਾਹ ਫਿਰ ਇਹਨਾਂ ਨੂੰ ਉਠਾਉਣਾ, ਲੈ ਕੇ ਆਓ, ਇੱਦਾਂ ਉੱਦਾਂ, ਮੈਨੂੰ ਚੰਗਾ ਜਿਹਾ ਨਹੀਂ ਲੱਗਦਾ। ਇਸ ਕਰਕੇ ਰਾਤ ਨੂੰ ਹੀ ਆਨਸਰ ਬਸ ਦੁੱਧ ਲੈ ਆਉਣਾ, ਫਰਿੱਜ 'ਚ ਰੱਖ ਦੇਣਾ, ਸੁਬਾਹ ਉੱਠ ਕੇ ਆਪਣਾ ਆਰਾਮ ਨਾਲ ਚਾਹ ਬਣਾਓ। ਮੈਂ ਇਹਨਾਂ ਨੂੰ ਪੂਰੇ ਟਾਈਮ 'ਤੇ ਉਠਾਉਣਾ ਹੁੰਦਾ ਵੀ ਆਪਣਾ ਸਾਰਾ ਕੰਮ ਕੁੰਮ ਕਰਕੇ ਨਾ ਵੀ ਤੁਸੀਂ ਉੱਠੋ, ਆਪਣਾ ਬਸ ਤਿਆਰ ਹੋ ਜਾਓ। ਕੰਮ ਕੁੰਮ ਕਰਨਾ ਮੇਰੀ ਜ਼ਿੰਮੇਵਾਰੀ ਹੈ, ਮੈਂ ਕਰਨਾ ਘਰ ਦਾ, ਹੈ ਨਾ, ਇਹਨਾਂ ਨੇ ਨਹੀਂ। ਬਾਕੀ ਐਡੀ ਕੋਈ ਗੱਲ ਨਹੀਂ ਹੈਗੀ, ਜਦੋਂ ਮੈਂ ਠੀਕ ਨਹੀਂ ਹੁੰਦੀ ਮੇਰੀ ਹੱਬੀ ਮੇਰੀ ਬਹੁਤ ਜ਼ਿਆਦਾ ਹੈਲਪ ਕਰਾਉਂਦੇ ਆ ਗਾਈਜ਼। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਚਾਹ, ਮੈਂ ਕਹਿੰਦੀ ਹਾਂ ਨਾ ਮੈਨੂੰ ਇੰਨਾ ਬਲ ਨਹੀਂ ਹੈਗਾ ਜਿੰਨਾ ਮੇਰੇ ਹਸਬੈਂਡ ਨੂੰ ਹੈ। ਮੈਨੂੰ ਚਾਹ ਬਣਾਉਣੀ ਇਹਨਾਂ ਨੇ ਸਿਖਾਈ ਹੈ। ਕਹਿੰਦੇ ਆ ਨਹੀਂ ਤੂੰ ਪਹਿਲਾਂ ਪੂਰਾ ਉਬਾਲਾ ਆਉਣ ਦਿਆ ਕਰ, ਇੱਦਾਂ ਨਹੀਂ, ਇੱਦਾਂ ਨਹੀਂ, ਇੱਦਾਂ ਕਰਨਾ, ਇੱਦਾਂ ਨਹੀਂ, ਇੱਦਾਂ ਕਰਨਾ। ਮੈਂ ਕਹਿੰਦੀ ਚਲੋ ਠੀਕ ਹੈ, ਬਣਾਓ ਤੁਸੀਂ, ਕਰਨ ਦਿਆ ਕਰੋ ਯਾਰ। ਉਸ ਤੋਂ ਬਾਅਦ ਨਾਲ ਹੀ ਇਹ ਚਾਹ ਦਾ ਧਿਆਨ ਰੱਖ ਰਹੇ ਸੀਗੇ ਅਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਮੈਂ ਮੈਗੀ ਬਣਾ ਰਹੀ ਸੀ। ਗਾਇਸ, ਬਰਤਨ ਮੇਰੇ ਸਾਫ਼ ਕਰਨ ਵਾਲੇ ਸੀ, ਫਟਾਫਟ ਮੈਂ ਕੜਾਹੀ ਕੀਤੀ ਵਾਸ਼। ਕੜਾਹੀ ਦੇ ਵਿੱਚ ਹੁਣ ਮੈਂ ਤੇਲ ਪਾਉਂਗੀ ਥੋੜ੍ਹਾ ਜਿਹਾ। ਤੇਲ ਪਾਉਣ ਤੋਂ ਬਾਅਦ ਤੇਲ ਗਰਮ ਕਰਨ ਤੋਂ ਬਾਅਦ ਮੈਂ ਇਸ ਦੇ ਵਿੱਚ ਜ਼ੀਰਾ ਪਾਉਂਗੀ। ਜ਼ੀਰਾ ਪਾਉਣ ਤੋਂ ਬਾਅਦ ਇਸ ਦੇ ਵਿੱਚ ਇਕੱਲੇ ਪਿਆਜ਼ ਪਾਉਂਗੀ। ਪਿਆਜ਼ ਨੂੰ ਥੋੜ੍ਹਾ ਜਿਹਾ ਬਰਾਊਨ ਕਰਕੇ ਨਾ, ਪਕਾ ਕੇ ਇਸ ਦੇ ਵਿੱਚ ਮੈਗੀ ਮਸਾਲਾ, ਆਪਣਾ ਜਿਹੜਾ ਘਰ ਵਿੱਚ ਤਿਆਰ ਕੀਤਾ ਹੋਇਆ ਮਸਾਲਾ ਹੈ ਨਾ, ਥੋੜ੍ਹੀਆਂ ਜਿਹੀਆਂ ਮਿਰਚਾਂ, ਹਲਦੀ, ਲੂਣ ਪਾਉਂਗੀ। ਫਿਰ ਉਸ ਤੋਂ ਬਾਅਦ ਇੱਕ ਗਲਾਸ ਪਾਣੀ ਦਾ ਪਾਉਂਗੀ ਅਤੇ ਇੱਕ ਹੀ ਪੈਕਟ ਮੈਂ ਮੈਗੀ ਦਾ ਪਾਉਂਗੀ। ਬਹੁਤ ਵਧੀਆ ਮੈਗੀ ਬਣੀ ਸੀਗੀ। ਸੋ ਗਾਈਜ਼, ਫਟਾਫਟ ਮੈਗੀ ਬਣਾ ਕੇ ਮਿਲਦੇ ਹਾਂ ਤੁਹਾਨੂੰ। ਸੋ ਹੇ ਗਾਈਜ਼, ਦੇਖ ਸਕਦੇ ਹੋ ਮੈਂ ਆ ਚੁੱਕੀ ਸੀ ਆਪਣੇ ਕਮਰੇ 'ਚ, ਇੱਧਰ ਮੈਗੀ ਵੀ ਬਣ ਚੁੱਕੀ ਸੀਗੀ। ਤਾਂ ਇੱਧਰ ਪਰਾਂਠੇ ਬਣੇ ਸੀ, ਮੈਂ ਤਾਂ ਖਾ ਲਏ ਸੀਗੇ ਅਤੇ ਇਹਨਾਂ ਵਾਸਤੇ ਸੀ, ਬਾਕੀ ਇਹਨਾਂ ਦੇ ਨਾਲ ਮੈਂ ਚਾਹ ਪੀਤੀ ਅਤੇ ਮੈਗੀ ਖਾਧੀ। ਅਤੇ ਉਸ ਤੋਂ ਬਾਅਦ ਮਿਲਦੇ ਹਾਂ ਜੀ ਤੁਹਾਨੂੰ ਨੈਕਸਟ ਅਗਲੇ ਵਲੋਗ ਦੇ ਵਿੱਚ। ਬਾਕੀ ਇੱਥੇ ਕਹਿ ਰਹੇ ਸੀ ਇਹ ਕੀ ਹੈ, ਪੈੱਨ ਦੇ ਨਾਲ ਮੈਂ ਉੱਥੇ ਵਿਹਲੀ ਬੈਠੀ ਪੰਗੇ ਲੈ ਰਹੀ ਸੀ। ਜਦੋਂ ਫ੍ਰੀ ਟਾਈਮ ਹੁੰਦਾ ਨਾ, ਉਸ ਟਾਈਮ ਮੈਂ ਆਪਣੇ ਸਕੈਚ ਦੇ ਨਾਲ ਬਸ ਪੰਗੇ ਲੈ ਰਹੀ ਸੀਗੀ ਅੱਜ। ਸੋ ਗਾਇਸ, ਦੇਖ ਸਕਦੇ ਹੋ ਤੁਸੀਂ ਮੇਰੇ ਨਾਲ ਮਜ਼ਾਕ ਕਰ ਰਹੀ ਸੀ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ 'ਚ। Bye bye.